ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਹੁਣੇ-ਹੁਣੇ ਪੋਲਿੰਗ ਬੂਥ ਤੇ ਚੱਲੀਆਂ ਗੋਲੀਆਂ, ਤਿੰਨ ਲੋਕਾਂ ਦੀ ਮੌਤ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਲੋਕ ਸਭਾ ਚੋਣਾਂ ਦਾ ਪਹਿਲਾ ਪੜਾਅ ਅੱਜ ਸ਼ੁਰੂ ਹੋ ਗਿਆ। 21 ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ 102 ਸੀਟਾਂ ਤੇ VOTING ਰਹੀ। ਮਨੀਪੁਰ ਦੇ ਦੋ ਲੋਕ ਸਭਾ ਸੀਟਾਂ 'ਚ ਅੱਜ ਵੀ VOTING ਰਹੀ ਹੈ। ਇਸ ਦੌਰਾਨ ਮਨੀਪੁਰ ਦੇ ਵਿੱਚ ਇੱਕ ਪੋਲਿੰਗ ਬੂਥ ਤੇ ਗੋਲੀਆਂ ਚਲਾਈਆਂ ਗਈਆਂ। ਇਸ ਘਟਨਾ ਨਾਲ ਜੁੜੀਆਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ। ਅੱਜ ਸਵੇਰੇ ਮਨੀਪੁਰ ਦੇ ਵਿੱਚ ਇੱਕ ਪੋਲਿੰਗ ਬੂਥ ਨੇੜੇ ਗੋਲੀਆਂ ਚਲਾਈਆਂ ਗਈਆਂ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ 25 ਸੈਕਿੰਡ ਦੀ ਵੀਡੀਓ 'ਚ ਤੇਜ਼ ਗੋਲੀਆਂ ਦੀ ਆਵਾਜ਼ ਸੁਣਾਈ ਦੇਣ ਤੋਂ ਪਹਿਲਾਂ ਹੰਗਾਮਾ ਅਤੇ ਲੋਕ ਚੀਕਦੇ ਦਿਖਾਈ ਦੇ ਰਹੇ ਨੇ। ਮਿਲੀ ਜਾਣਕਾਰੀ ਅਨੁਸਾਰ ਇਸ ਹਮਲੇ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਜੀ ਹਾਂ, ਮਨੀਪੁਰ 'ਚ ਪੋਲਿੰਗ ਬੂਥ ਤੇ ਹੋਈ ਗੋਲੀਬਾਰੀ ਦੀ ਵੀਡੀਓ ਕੁਝ ਦੂਰੀ ਤੇ ਖੜਾ ਇੱਕ ਵਿਅਕਤੀ ਆਪਣੇ ਫੋਨ 'ਚ ਕੈਦ ਕਰ ਰਿਹਾ ਸੀ। ਗੋਲੀਬਾਰੀ ਹੁੰਦੇ ਹੀ ਵਿਅਕਤੀ ਦਰਖਤ ਦੇ ਪਿੱਛੇ ਲੁਕ ਗਏ। ਕਰੀਬ 10-15 ਸੈਕਿੰਡ ਤੱਕ ਲਗਾਤਾਰ ਗੋਲੀਆਂ ਚਲਾਈਆਂ ਗਈਆਂ ਅਤੇ ਲੋਕਾਂ ਦੇ ਚੀਕਾਂ ਦੀ ਆਵਾਜ਼ ਸੁਣਾਈ ਦਿੱਤੀ। ਬਾਕੀ।